ਜਸ ਜੀ, ਪਿਛਲੇ ਦਿਨੇ ਤੁਸੀਂ ਇੱਕ ਪੋਸਟ ਪਾਈ ਜਿਹਦੇ ਵਿੱਚ ਤੁਸੀਂ ਇਹ ਗੱਲ ਦਾ ਜ਼ਿਕਰ ਕੀਤਾ ਕਿ ਜਿਹੜੇ ਇਸ ਸਮੇਂ ਨਸ਼ੇ ਤੋਂ ਪੀੜਤ ਨੇ, ਉਹਨਾਂ ਦਾ ਜਿਹੜਾ ਫ੍ਰੀ ਇਲਾਜ ਤੁਹਾਡੇ ਵੱਲੋਂ ਕਰਵਾਇਆ ਜਾਵੇਗਾ, ਇਹ ਖਰਚਾ ਤੁਸੀਂ ਖੁਦ ਕਰੋਗੇ?
ਹਾਂਜੀ ਹਾਂਜੀ ਜ਼ਰੂਰ ਜੀ, ਮੈਂ ਪੋਸਟ ਪਾਈ ਸੀ। ਇਹ ਜਿਵੇਂ ਕੋਈ ਤੁਹਾਨੂੰ ਪਤਾ ਵੀ ਜਿਹੜਾ ਜਿਹੜਾ ਸਤਵਾਂ ਦਰਿਆ ਜਿਹੜਾ ਨਸ਼ਿਆਂ ਦਾ ਇਹ ਸਾਡੇ ਜਿਹੜੇ ਪੰਜਾਬ ਦੇ ਵਿੱਚ ਵਗ ਰਿਹਾ ਵਾ, ਇਸ ਨੂੰ ਦੇਖਦੇ ਹੋਏ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਜਾਈਦਾ ਵਾ, ਜਦੋਂ ਭੈਣਾਂ ਜਾਂ ਭਰਾ ਸਾਨੂੰ ਇਸ ਚੀਜ਼ ਦਾ ਜ਼ਿਆਦਾ ਜ਼ਿਕਰ ਕਰਦੇ ਨੇ ਕਿ ਸਾਡੇ ਘਰ ਵਿੱਚ ਗਰੀਬੀ ਆਉਣ ਦਾ ਇੱਕ ਜਿਹੜਾ ਮੇਨ ਮੁੱਦਾ ਵਾ, ਉਹ ਮੁੱਦਾ ਬਸ ਇਹੀ ਆ ਕਿ ਜਿਹੜਾ ਸਾਡਾ ਘਰ ਵਾਲਾ ਵਾ ਉਹ ਚਿੱਟੇ ਦਾ ਨਸ਼ਾ ਕਰਦਾ ਵਾ, ਜਾਂ ਕੋਈ ਭੈਣ ਦੱਸਦੀ ਕਿ ਮੇਰਾ ਭਰਾ ਜਿਹੜਾ ਚਿੱਟੇ ਦਾ ਨਸ਼ਾ ਕਰਦਾ ਵਾ। ਉਹਦੇ ਵਿੱਚ ਅਸੀਂ ਫਿਰ ਇੱਕ ਸੰਸਥਾ ਨੇ ਇੱਕ ਆਪਣੇ ਜਿਹੜੀ ਜਿੰਨੀ ਮੇਰੀ ਟੀਮ ਉਹਨਾਂ ਨਾਲ ਆਪਾਂ ਸਲਾਹ ਕੀਤੀ ਕਿ ਕਿਉਂ ਨਾ ਆਪਾਂ ਨਸ਼ਾ ਕਿਸੇ ਦਾ ਫੜ ਕੇ ਤਾਂ ਆਪਾਂ ਛਡਾ ਨਹੀਂ ਸਕਦੇ, ਆਪਾਂ ਇੱਕ ਇਦਾਂ ਦਾ ਉਪਰਾਲਾ ਕਰੀਏ ਕਿ ਜਿਵੇਂ ਸੈਂਟਰਾਂ ਦੇ ਵਿੱਚ ਲੋਕ, ਕਈ ਲੋਕ ਤੇ ਇਦਾਂ ਦੇ ਵਿੱਚ ਵੀ ਸੈਂਟਰਾਂ ਦੇ ਵਿੱਚ ਪੈਸੇ ਦਾ ਕਰਕੇ ਸੈਂਟਰਾਂ 'ਚ ਜਮ੍ਹਾਂ ਨਹੀਂ ਕਰਾ ਸਕਦੇ, ਕਿਉਂਕਿ ਤੁਹਾਨੂੰ ਪਤਾ ਸੈਂਟਰਾਂ ਦਾ ਖਰਚਾ ਕਿਸੇ ਦਾ ਲੱਖ ਰੁਪਈਆ ਛੇ ਮਹੀਨੇ ਦਾ, ਕਿਸੇ ਦਾ ਡੇਢ ਲੱਖ ਰੁਪਈਆ। ਔਰ ਜਿਹੜੇ ਸੈਂਟਰ ਦੇ ਨਾਲ ਸਾਡੀ ਤਾਲਮੇਲ ਹੋਇਆ ਵਾ, ਜਿਹੜੇ ਸੈਂਟਰ ਦੇ ਨਾਲ ਅਸੀਂ ਗੱਲ ਕੀਤੀ ਆ, ਉਹਨਾਂ ਨੇ ਕਿਹਾ ਵੀ ਸਾਡਾ ਡੇਢ ਲੱਖ ਰੁਪਈਆ ਜਿਹੜਾ ਖਰਚਾ ਵਾ ਛੇ ਮਹੀਨਿਆਂ ਦਾ, ਲੋਕੀ ਤਿੰਨ ਮਹੀਨੇ 'ਚ ਵੀ ਨਸ਼ਾ ਛੱਡ ਜਾਂਦੇ ਨੇ ਔਰ ਛੇ ਮਹੀਨਿਆਂ 'ਚ ਵੀ ਛੱਡ ਜਾਂਦੇ ਨੇ, ਉਹਦਾ ਡੇਢ ਲੱਖ ਰੁਪਈਆ ਜਿਹੜਾ ਖਰਚਾ ਵਾ ਉਹ ਅਸੀਂ ਤੁਹਾਡੇ ਕੋਲ ਅੱਧ ਲਵਾਂਗੇ। ਉਹ ਜਿਹੜਾ ਅੱਧ ਖਰਚਾ ਵਾ ਉਹ ਅਸੀਂ ਕਿਸੇ ਘਰ ਦੇ ਕਿਸੇ ਮੈਂਬਰ ਕੋਲ ਨਹੀਂ ਲਵਾਂਗੇ, ਉਹ ਖੁਦ ਜਿਹੜੀ ਮੇਰੀ ਸੰਸਥਾ ਉਹ ਖੁਦ ਡੇਢ ਲੱਖ ਰੁਪਏ ਦਾ ਖਰਚਾ ਖੁਦ ਆਪ ਕਰੇਗੀ ਔਰ ਸੈਂਟਰਾਂ ਵਿੱਚ ਅਸੀਂ ਉਹਨਾਂ ਨੂੰ ਜਮ੍ਹਾਂ ਕਰਾਵਾਂਗੇ। ਜੋ ਵੀ ਉਹਨਾਂ ਨੂੰ ਕੋਈ ਕੋਈ ਮੁਸ਼ਕਲ ਪਰੇਸ਼ਾਨੀ ਮੈਡੀਸਨ ਦੀ ਆਉਂਦੀ, ਉਹ ਵੀ ਸਾਰਾ ਕੁਝ ਸੈਂਟਰ ਕਰੇਗੀ। ਰੋਟੀ ਪਾਣੀ ਦਾ ਰਹਿਣ ਬਹਿਣ, ਏਸੀ ਰੂਮ ਵਗੈਰਾ ਜਿਹੜੇ ਵਧੀਆ ਜਿਹੜੇ ਆਪਾਂ ਜਿਹੜੇ ਮੰਨ ਲਾ ਲਓ ਸੈਂਟਰ ਆ, ਉਹਨਾਂ ਵਿੱਚ ਆਪਾਂ ਉਹਨਾਂ ਨੂੰ ਭਰਤੀ ਕਰਾਵਾਂਗੇ।